ਬਟਾਲਾ ਦੇ ਸਾਗਰਪੁਰ ਇਲਾਕੇ ਵਿੱਚ ਸੱਤਵੀਂ ਜਮਾਤ ਵਿੱਚ ਪੜ੍ਹਦੇ ਬੱਚੇ ਕੋਲੋਂ ਤਿੰਨ ਅਣਪਛਾਤੇ ਲੋਕਾਂ ਨੇ ਪਿਸਤੌਲ ਦੀ ਨੋਕ ਤੇ ਸਕੂਟੀ ਖੋਹੀ। ਮੌਕੇ ਤੇ ਪਹੁੰਚ ਪੁਲਿਸ ਕਰ ਰਹੀ ਹੈ ਜਾਂਚ। ਜਿਸ ਬੱਚੇ ਕੋਲੋਂ ਲੁੱਟ ਹੋਈ, ਉਸਨੇ ਜਾਣਕਾਰੀ ਦਿੰਦਿਆਂ ਦੱਸ ਕਿਹਾ ਕਿ ਉਹ ਆਪਣੇ ਘਰੋਂ ਐਕਟਿਵਾ ਤੇ ਸਮਾਨ ਲੈਣ ਗਿਆ ਸੀ। ਰਸਤੇ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਆਏ, ਪਿਸਤੌਲ ਦਿਖਾ ਕੇ ਉਸ ਨੂੰ ਕਹਿੰਦੇ ਕਿ ਐਕਟਿਵਾ ਤੋਂ ਉੱਤਰ ਜਾ। ਉਹ ਐਕਟਿਵਾ ਤੋਂ ਉੱਤਰ ਗਿਆ ਤੇ ਚੋਰ ਉਸ ਦੀ ਐਕਟਿਵਾ ਲੈ ਕੇ ਫਰਾਰ ਹੋ ਗਏ। ਬੱਚੇ ਨੇ ਮੋਟਰਸਾਈਕਲ ਦਾ ਨੰਬਰ ਵੀ ਨੋਟ।
ਅਹ ਭਾਜੀ, ਇੱਕ ਬੱਚੇ ਕੋਲ ਸਕੂਟਰੀ ਖੋਈ ਗਈ, ਤੁਸੀਂ ਮੌਕੇ ਤੇ ਗਏ, ਕੀ ਵੇਖ ਕੇ ਆਏ ਤੇ ਕੀ ਕਾਰਵਾਈ ਕੀਤੀ ਜਾ ਰਹੀ?
ਸਾਨੂੰ ਪਤਾ ਲੱਗਾ ਸਾਗਰਪੁਰ ਅਗਲੇ ਪਾਸੇ ਮੋੜ ਤੇ ਨਾ ਫਾਟਕ ਲੱਗੇ ਮੋਪੜ ਖੋਈ ਆ ਤਿੰਨ ਅਣਪਛਾਤੇ ਨੌਜਵਾਨ ਆ। ਅਸੀਂ ਮੌਕਾ ਵੇਖ ਆਏ ਆ, ਬਸ ਉਹ ਬੰਦਿਆਂ ਦੀ ਤਲਾਸ਼ ਕਰਨ ਲੱਗੇ ਆ, ਹੋ ਸਕੇ ਸ਼ਾਮਾਂ ਤੱਕ ਕਵਰ ਕਰ ਲਾਂਗੇ।
ਕੀ ਦੱਸਿਆ ਬੱਚੇ ਨੇ ਵੀ ਉਹਨਾਂ ਕੋਲ ਹਥਿਆਰ ਵੀ ਸੀ?
ਨਹੀਂ, ਹਥਿਆਰ ਤੇ ਵੱਲੋਂ ਤੇ ਨਹੀਂ ਦੱਸਿਆ ਕੋਈ ਕੋਈ ਲੈਟਰ ਲੂਟਰ ਹੁੰਦਾ ਉਹ ਜਗਾਉਣ ਵਾਲਾ, ਉਹ ਫੜਿਆ ਇੱਕ ਹੱਥ 'ਚ ਉਹਦੇ।
ਹੂੰ।
ਹੋਰ ਨਹੀਂ ਕੋਈ ਚੀਜ਼ ਹੈਗੀ ਉਹਦੇ ਕੋਲ।
ਮਤਲਬ ਹੈ ਪਿਸਟਲ ਸੀਗਾ, ਹੁਣ ਲੈਟਰ ਆ ਕਿ ਪਿਸਟਲ ਹੈ, ਉਹ ਦੱਸਣਗੇ ਨਾ ਆਪ ਹੀ।
ਤਿੰਨ ਜਣੇ।
ਇਹ ਬੱਚੇ ਹੀ ਦੱਸਿਆ ਬਾਅਦ ਚ ਵੀ ਲੈਟਰ ਸੀ ਉਹਦੇ ਕੋਲ।
ਨਹੀਂ, ਬੱਚੇ ਨੇ ਨੀ ਦੱਸਿਆ, ਬੱਚਾ ਕਹਿੰਦਾ ਪਿਸਟਲ ਹੈ।
ਤੇ ਬਾਕੀ ਵੇਖ ਲੈਂਦੇ ਕਲੀਅਰ ਕਰਕੇ ਜੋ ਵੀ ਤਫਤੀਸ਼ ਹੁੰਦਾ।
ਮੇਰਾ ਨਾਮ ਪ੍ਰਕਾਸ਼ ਹੈ ਜੀ।
ਪ੍ਰਕਾਸ਼ ਜੀ, ਕੀ ਕਰਦੇ ਹੋ ਤੁਸੀਂ ਔਰ ਕੀ ਹੋਇਆ ਅੱਜ?
ਬੇਟਾ ਜੀ ਮੇਰਾ ਇੱਥੇ ਲਾਗੇ ਨਾ, ਸਾਡੇ ਘਰ ਦੇ ਲਾਗੇ ਹੀ ਦੁੱਧ ਦੀ ਡੇਅਰੀ ਹੈ, ਠੀਕ ਹੈ। ਉਹ ਇੱਥੋਂ ਜਸਟ ਨਿਕਲ ਕੇ ਤੇ ਦੁੱਧ ਵਾਲਿਆਂ ਦੇ ਘਰ ਦੇ ਲਾਗੇ ਗਿਆ। ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ, ਬ੍ਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ, ਉੱਥੋਂ ਡੇਲੀ ਜਾਂਦਾ।
ਹਾਂ।
ਤੇ ਬਿਲਕੁਲ ਇੱਕ ਕਿੱਲਾ ਹਟਵਾਂ ਸਾਡਾ ਘਰ ਆ ਉੱਥੋਂ। ਬਸ ਇਹ ਨਿਕਲਿਆ ਸਕੂਟਰੀ ਲੈ ਕੇ, ਤਿੰਨ ਮੁੰਡੇ ਆਏ ਆ, ਜੋ ਇਹਨੇ ਦੱਸਿਆ ਵੀ ਤਿੰਨ ਜਣੇ ਆਏ, ਉਹਨਾਂ ਨੇ ਇੱਕ ਨੇ ਪਿਸਟਲ ਵਿਖਾਇਆ ਇਹਨੂੰ, ਕਹਿੰਦੇ ਸਕੂਟਰੀ ਤੋਂ ਉਤਰ ਜਾ, ਹੁਣ ਤੇਰਾ ਕੋਈ ਕੰਮ ਨਹੀਂ। ਤੇ ਬਸ ਜੀ ਇਹ ਉਤਰ ਗਿਆ, ਇਹਨੇ ਸਕੂਟਰੀ ਦੇਤੀ ਹੈ, ਘਰ ਆ ਗਿਆ ਨਾਲ ਹੀ ਉਸੇ ਵੇਲੇ। ਇੱਕ ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਥੋਂ ਖੋਹੀ ਹੈ।
ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਇਲਾਕੇ 'ਚ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੈ?
ਹਾਂਜੀ, ਫਿਲਹਾਲ ਤੇ ਵਾਰਦਾਤਾਂ ਸਾਡੇ ਫਾਟਕ ਦੇ ਲਾਗੇ ਹੁੰਦੀਆਂ ਰਹਿੰਦੀਆਂ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਂਦੀ ਹੈ ਰਾਤ ਨੂੰ ਵੀ ਵਾਰਦਾਤ ਨਾ ਆਏ, ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ।
ਬੱਚੇ ਦੇ ਕੀ ਹਾਲਾਤ ਨੇ, ਸਹਿਮਿਆਂ ਦਾ ਵਾ ਜਾਂ?
ਹਾਂ, ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਹੈ, ਬੱਚਾ ਤੇ ਛੋਟਾ ਹੀ ਹੈ ਜੀ।
ਪੁਲਿਸ ਕੰਪਲੇਂਟ ਕਰ?
ਹਾਂਜੀ, ਪੁਲਿਸ ਪੁਲਿਸ ਕੰਪਲੇਂਟ ਪੁਲਿਸ ਵਾਲਿਆਂ ਨੂੰ ਕਰਤੀ ਇਨਫੋਰਮੇਸ਼ਨ ਜੀ, ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ, ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ।
ਅੰਤਰਪ੍ਰੀਤ ਸਿੰਘ।
ਅੰਤਰਪ੍ਰੀਤ, ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਅੱਠ ਚ ਪੜ੍ਹਦਾ, ਸਾਗਰਪੁਰ ਤੇ ਰਹਿੰਦੇ ਆਪਾਂ।
ਕੀ ਹੋਇਆ?
ਕੀ ਹੋਇਆ ਕਿ ਅ ਮੈਂ ਜਾਣ ਡਿਆ ਸੀ ਦੁਕਾਨ ਤੇ ਤੇ ਘਰ ਵਾਪਸ ਆਉਣ ਡਿਆ ਸੀ ਤੇ ਉੱਥੋਂ ਤਿੰਨ ਜਾਣੇ ਆਏ ਆ ਪਲੈਟੀਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋਹ ਕੇ ਲੈ ਗਏ।
ਹਾਂ।
ਹਾਂਜੀ।
ਤੁਸੀਂ ਕਿੱਥੇ ਗਏ ਸੀ ਤੇ ਕੀ ਕਰਨ ਗਏ ਸੀ?
ਮੈਂ ਆਪਣਾ ਅ, ਸਮਾਨ ਲੈਣ ਗਿਆ ਸੀ, ਬ੍ਰੈਡ ਲੈਣ ਗਿਆ ਸੀ।
ਹਾਂ।
ਹਾਂਜੀ।
ਕੀ ਕਿਹਾ ਉਹਨਾਂ ਨੇ?
ਉਹਨਾਂ ਨੇ ਕਿਹਾ ਕਿ ਉੱਤਰ ਜਾ ਹੁਣ ਤੂੰ।
ਅੱਛਾ।
ਹਾਂਜੀ।
ਮੂੰਹ ਬੰਨੇ ਦੇ ਸੀ ਤਿੰਨਾਂ ਨੇ? ਮੋਨੇ ਸੀ ਕਿ ਸਰਦਾਰ ਸੀ?
ਨਹੀਂ ਨਹੀਂ ਅ, ਸ- ਅ, ਮੁੰਨੇ ਸੀ।
ਅੱਛਾ, ਤਿੰਨੇ ਹੀ?
ਹਾਂਜੀ।
ਹੱਥ 'ਚ ਹੋਰ ਕੀ ਕੀ ਹੈਗਾ ਸੀ ਉਹਨਾਂ ਦੇ?
ਪਿਸਟਲ ਹੀ, ਹੋਰ ਕੁਝ ਨਹੀਂ ਹੈਗਾ।
ਉਹਨਾਂ ਦਾ ਕੋਈ ਅਹ, ਮੋਟਰਸਾਈਕਲ ਦਾ ਨੰਬਰ ਨੋਟ ਕੀਤਾ?
ਹਾਂਜੀ, ਕੀਤਾ।
ਕੀ number?
P B zero ਛੇ H F ਛੇ ਅੱਠ ਚਾਰ ਅੱਠ।
ਕਿੰਨੀ ਕੁ ਤੇਜ਼ ਹੈ, ਕਿੰਨੀ ਕੁ ਤੇਜ਼ ਗਏ?
ਅ, ਆਏ ਤੇ ਮੇਰੇ ਵੱਲ ਥੋੜੀ ਸਪੀਡ 'ਚ ਹੀ ਤੇ ਪਰ ਗਏ ਬੜੀ ਸਪੀਡ 'ਚ।
ਹਾਂ, ਕੀ ਲੱਗਾ ਉਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾਰਿਆ? ਕਿਉਂ ਖਿਲਾਰਿਆ, ਕਿੱਦਾਂ ਖਿਲਾਰਿਆ, ਕੁਝ ਸਮਝ ਆਈ ਤੁਹਾਨੂੰ?
ਹਾਂਜੀ, ਉਹਨਾਂ ਨੇ ਬਸ ਖਿਲਾਰਿਆ, ਉਹ ਅੱਗੇ ਮੋਟਰਸਾਈਕਲ ਲਾ ਲਿਆ ਇਸ ਤਰ੍ਹਾਂ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੂੰ।
ਹਾਂ।
ਹਾਂਜੀ।
ਕਿਹਦੇ ਕੋਲ ਅਹ, ਹਥਿਆਰ ਹੈਗਾ ਸੀ, ਕਿਸੇ ਕੋਲ ਨਹੀਂ?
ਹੈਗਾ ਸੀ।
ਕਿੰਨੇ ਜਣੇ ਕੋਲ?
ਇੱਕੋ।
ਉਹ ਐਕਟਿਵਾ ਖੋਹ ਕੇ ਲੈ ਗਏ?
ਹਾਂਜੀ।
ਫਿਰ ਤੁਸੀਂ ਕੀ ਕੀਤਾ?
ਫਿਰ ਮੈਂ ਘਰ ਆ ਗਿਆ।
ਹਾਂ।
ਹਾਂਜੀ, ਫਿਰ ਮੈਂ ਦੱਸਿਆ ਮੰਮਾ ਨੂੰ ਤੇ ਫਿਰ ਮੰਮਾ ਨੇ ਪਾਪਾ ਨੂੰ ਦੱਸਿਆ।
ਉਹਨਾਂ ਨੂੰ ਬੁਲਾ ਲਈ ਕੁੜੀ ਦਾ ਪਤਾ ਲੱਗ
ਬਸ ਜਾਣਾ। ਅੱਛਾ।
ਮੁੱਕੀ ਮਹੱਲੇ ਦਾ ਉਹਦਾ ਐਡਰੈਸ ਸਾਰਾ ਕਲੀਅਰ ਕਰ ਲਿਆ ਸੀ।
ਹੂੰ।
ਕਹਿੰਦੇ ਉਹਦੇ ਘਰ ਨਹੀਂ ਗਏ, ਕਿਤੇ ਘਰੋਂ ਨਾ ਭੱਜੇ।
ਨਹੀਂ ਮਾੜੇ ਜਿਹੇ
ਇੰਚਾਰਜ ਇੰਚਾਰਜ ਆਉਂਦਾ ਪੁਲਿਸ ਦਾ, ਦੋ ਮਿੰਟ ਲੱਗਣੇ ਉਹਨਾਂ।
ਵੇਖ ਆਏ ਆ, ਜੇ ਕੋਈ ਉੱਥੇ ਹੋਰ ਗੱਲਬਾਤ ਆ ਉਧਰ ਵੀ ਹਨਾ, ਆਪਣੀ ਅਸੀਂ ਚਾਰਾਜੋਈ ਕੀਤੀ ਆ, ਹਾਵੀ ਕੰਮ ਜਿਹੜਾ ਅਸੀਂ ਕਰ ਦਿੰਦੇ ਆ।
ਤੇ ਮੈਂ ਵਾਪਸ ਜਾਈਏ ਹੁਣ।
ਅਸੀਂ ਹੁਣ ਤੁਹਾਡੀ ਨਾ ਦਰਖਾਸਤ ਲੈ ਲਈਏ, ਠੀਕ ਆ?
ਆ ਦਰਖਾਸਤ ਹੀ ਲੈ ਲਓ, ਕੋਈ ਗੱਲ ਨਹੀਂ, ਤੇ ਕਰ ਦੋ ਉਹਦੀ ਕਾਰਵਾਈ ਮੁੜ ਕੇ।
ਠੀਕ ਹੈ। ਹੁਣ ਕਾਕੇ ਜਦੋਂ ਤੁਸੀਂ ਜਿਹੜਾ ਤੁਹਾਡਾ ਘਰ ਉਹ ਜਾਣਾ ਤਾਂ ਵਾ, ਜੇ ਤੁਸੀਂ ਉੱਥੇ ਉੱਥੇ ਮਾੜਾ ਮੋਟਾ ਕਿਸੇ ਨੂੰ ਪੁੱਛ ਕੇ ਕਰ ਆਏ ਹੋ ਨਾ, ਫਿਰ ਉਹਨਾਂ ਜਾਣਾ ਹੀ ਜਾਣਾ ਜੀ।
ਹੂੰ ਹੂੰ ਕਿੱਥੇ?
ਇੱਕ ਸੌ ਇੱਕ ਪਰਸੈਂਟ ਉਹਨਾਂ ਨਿਕਲਣਾ ਜੀ। ਫਿਰ ਜੇ ਅਸੀਂ ਹਿੱਲ ਜੁਲ ਕੋਈ
ਉਹ ਤਾਂ ਵੱਜ ਵੀ ਗਏ ਗੱਡੀ 'ਚ, ਉਹ ਤੇ ਅਸੀਂ ਬੈਠੇ ਆ ਨਾ, ਉਹ ਤੇ ਵੱਜਦੇ ਫਿਰਦੇ ਕੰਧਾਂ 'ਚ।
ਤੁਸੀਂ ਤੁਸੀਂ ਉਹਨਾਂ ਦੇ ਘਰ ਗਏ ਸੀ ਹੁਣ?
ਕਿਤੇ ਨਹੀਂ ਗਏ ਜੀ, ਕਿਤੇ ਨਹੀਂ ਗਏ। ਅਸੀਂ ਤਾਂ ਘਰ ਵੀ ਨਹੀਂ, ਘਰ ਜਾ ਕੇ ਥੋੜੀ ਪਤਾ ਲੱਗਣਾ ਇਹ ਬੰਦਾ ਕਿਹੜਾ ਵਾ।
ਕਿਤੇ ਨਹੀਂ ਗਏ, ਆਪੇ ਆਏ ਸਿੱਧੇ ਹੀ।
ਘਰ ਅਸੀਂ ਲੰਮੇ ਟਾਈਮ ਅੱਧੇ ਘੰਟੇ ਚ ਕਵਰ ਕਰ ਲਿਆ।
ਇਹ ਲਿਖ ਕੰਪਲੇਂਟ ਲਿਖ ਲਓ।
ਲੈਣਾ ਪਾਰ ਕਰ ਗਿਆ, ਲੈਣਾ ਪਾਰ ਕਰਕੇ ਤੂੰ ਮੁੜ ਕੇ ਪੁਲਿਸ ਦਾ ਰੋਡ ਨੂੰ ਮੁੜ ਗਿਆ,
ਬਸ ਨਾ ਦੁੱਧ ਵਾਲਿਆਂ ਦਾ ਘਰ ਆ। ਨਹੀਂ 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 ਜੀ ਨਹੀਂ, ਇਹ ਮੁੰਡਾ ਗਿਆ ਸਾਗਰਪੁਰ ਨੂੰ, ਜਿਹੜਾ ਲਾਗੇ ਘਰ ਹੈ ਨਾ ਚਿੱਟਾ ਵਿਰਕਾਂ ਵੱਲ ਨੂੰ ਨਹੀਂ, ਸਾਗਰਪੁਰ
ਨੇ ਸਾਹਮਣੇ ਗਿਆ ਤੁਸੀਂ।
ਪਿੰਡ ਵੱਲ ਨੂੰ ਆਇਆ।
ਪਿੰਡ ਵੱਲ ਨੂੰ ਗਿਆ।
ਅੱਛਾ
ਉੱਥੇ ਦੁੱਧ ਲੈਂਦਾ ਸੀ ਬਕਾਇਦਾ, ਦੁੱਧ ਉੱਥੋਂ ਪੱਕਾ ਲੱਗਾ ਆਪਣਾ, ਠੀਕ ਹੈ, ਫੌਜੀ ਦੇ ਘਰੋਂ ਉਧਰ ਨੂੰ ਗਿਆ ਵਾ, ਉੱਥੇ ਤੱਕ ਗਿਆ, ਬਿਲਕੁਲ ਸੜਕ ਦੇ ਉੱਤੇ ਚੜ੍ਹਦੇ, ਸੜਕ ਤੇ ਚੜ੍ਹਦੇ
ਅੱਛਾ, ਠੀਕ ਹੈ। ਅੱਛਾ, ਅੱਛਾ, ਸੜਕ ਤੇ ਚੜਿਆ ਜੇ ਤੇ ਤੇਰੇ ਜਦੋਂ ਤੂੰ ਪਿੰਡ ਐਨੂੰ ਮੁੜਿਆ ਪਿੰਡ ਵੱਲ ਨੂੰ, ਤੇਰੇ ਮਗਰੋਂ ਮਗਰੋਂ ਹੀ ਹੋਏ ਨਾ, ਤੇਰੇ ਮਗਰੋਂ ਆਏ, ਤੈਨੂੰ ਖਿਲਾ ਰਿਹਾ ਵਾ, ਠੀਕ ਹੈ।
ਫਾਟਕ ਵੱਲ ਹੋਏ। ਹਾਂ, ਮਗਰੋਂ ਆਏ ਫਾਟਕ ਵੱਲ। ਹੂੰ
ਤੇਰੇ ਕੋਲ ਸਕੂਟਰੀ ਕੋਈ ਆ ਤੇ ਪਰ ਦੋਵੇਂ ਸਕੂਟਰੀ ਲੈ ਕੇ ਆਏ ਐਨੂੰ ਹੀ ਆ ਪਿੰਡ ਵੱਲ ਨੂੰ,
ਮਗਰ ਨੂੰ ਚਲ ਗਏ ਫਿਰ।
ਹਾਂਜੀ।
ਉਹਨਾਂ ਨੂੰ ਆਏ ਆ,
ਫਾਟਕ ਵੱਲ ਨੂੰ ਗਏ, ਜਿੱਧਰੋਂ ਆਏ ਉਧਰ ਨੂੰ ਵਾਪਸ ਗਏ।
ਫਿਰ ਬੈਕ ਖੜੀ ਉਹਨਾਂ।
ਬੈਕ
ਵਾਪਸ ਚਲ ਗਏ ਆ।
ਉਹ ਰਹਿੰਦਾ ਉੱਥੇ, ਉਹ ਘਰ ਇਹਨਾਂ ਦਾ ਕੋਈ ਨਹੀਂ ਕਰ ਦਿੰਦੇ।
ਆਹ ਵਿਖਾਇਆ ਤਾਂ ਉੱਥੇ ਲੱਗੇ ਮਿਸਤਰੀ ਆ ਨਾਲ ਹੀ ਆ, ਵੇਖੋ ਜੀ।
ਉਹਨੂੰ ਉਹਨੂੰ ਪਤਾ ਕੋਈ ਉਹਨੇ ਵੇਖਿਆ?
ਨਹੀਂ, ਉਹ ਉਦੋਂ ਹੈ ਨਹੀਂ ਪਿਆ ਜਿਹੜਾ।
ਉੱਥੇ ਨਹੀਂ ਸੀ ਹੈਗਾ ਉਹ।
ਹਾਂਜੀ, ਨਹੀਂ ਉੱਥੇ ਨਹੀਂ ਹੈਗਾ। ਵੇਖਦੇ ਹੁਣ ਜਾਂਦੇ ਆ ਉੱਥੇ ਕੀ ਕਰਦੇ।
ਆਹੋ,
ਥੱਲੇ ਆ ਕੋਣਾ।
ਸੀਸੀਟੀਵੀ
ਬੰਦਾ ਟ੍ਰੇਸ ਹੋ ਗਿਆ।
ਬੰਦਾ ਟ੍ਰੇਸ ਹੋ ਜਾਏਗਾ, ਉਹਦੇ ਉਹਦੇ ਨਾਲ ਜ਼ਿਆਦਾ ਕੀ ਫਰਕ ਹੋਣਾ। ਨਹੀਂ ਇਹ
ਮੁੰਡੇ ਨੇ ਪਛਾਣ ਲਿਆ, ਇਹਨੂੰ ਵਿਖਾਏ ਆ, ਇਹਨੇ ਪਛਾਣ ਲਿਆ ਵੀ ਇਹੋ ਮੁੰਡਾ ਹੈ ਬਕਾਇਦਾ। ਬਿਲਕੁਲ ਬਿਲਕੁਲ।
ਚਲ ਕੋਈ ਗੱਲ ਨਹੀਂ, ਜਾਂਦੇ।
ਇਹਦੀ ਲੋੜ ਹੈ ਹੁਣ।
ਚੱਲੀਏ ਫਿਰ। ਤੇ ਪੁਲਿਸ ਕੀ ਕਹਿ ਗਈ ਹੁਣ? ਮੈਂ ਦੋ ਜਣੇ ਗਏ ਸੀ।
ਹਾਂਜੀ ਹਾਂਜੀ, ਉਹ ਭੱਜੇ ਉਹਨਾਂ ਦੇ ਮਗਰ।
ਆਜੋ, ਕੋਈ ਗੱਲ ਨਹੀਂ।
ਅੱਛਾ, ਪਹਿਲਾਂ ਸੀਸੀਟੀਵੀ ਵੇਖੀਏ, ਉੱਥੇ ਤਾਂ ਨਹੀਂ ਲੱਗਾ ਵਾ ਜਿੱਥੇ ਖੋਈ ਆ। ਇੱਥੋਂ ਇਹ- ਉਹ ਕੱਢੋ,
ਆਏਗੀ। ਨਹੀਂ, ਉੱਥੋਂ ਤੱਕ ਵੀ ਆਏਗੀ ਜਿੱਥੋਂ ਫੜੀ ਹੈ।
ਉਹ ਫਿਰ ਉਹ ਵੀ ਨਜ਼ਰ ਆਏਗਾ।
ਹਾਂ, ਬਸ ਆਊਗਾ ਥੋੜਾ ਜਿਹਾ ਨਜ਼ਰ।
ਉਹ ਥੋੜਾ ਜਿਹਾ ਹੀ ਆ ਜੇ, ਕਿੱਡੀ ਗੱਲ ਆ।
ਚਲੋ ਕੈਮਰਾ ਵੇਖੀਏ।
ਆਓ ਪਹਿਲਾਂ ਉਹ ਵੇਖੀਏ ਯਾਰ।